ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਸੰਤ Baba pala singh ji ਕਡਿਆਲ ਵਾਲੇ, ਜਿੱਥੇ ਮੈਂ ਕਹਿੰਦਾ ਇੱਕ ਜਦੋਂ ਅਸੀਂ ਅੰਦਰ ਆਏ ਨਾ, ਇੱਕ ਰੂਹ ਨੂੰ ਸਕੂਨ ਮਿਲਦੀ ਆ। ਉਹ ਚੀਜ਼ ਅਸੀਂ ਅੱਜ ਫੀਲ ਕੀਤੀ, ਅੱਜ ਤੁਹਾਨੂੰ ਵੀ ਉਹ ਚੀਜ਼ ਦਿਖਾਵਾਂਗੇ ਤੁਹਾਨੂੰ। ਅੱਜ ਇੱਥੇ ਅਸੀਂ ਐਵੇਂ ਦੀ ਥਾਂ ਤੇ ਆਏ ਜਿੱਥੇ ਹਰ ਇੱਕ ਤਰ੍ਹਾਂ ਦਾ ਜਾਨਵਰ, ਹਰ ਇੱਕ ਤਰ੍ਹਾਂ ਦਾ ਪੰਛੀ, ਔਰ ਕੱਲਾ ਪੰਜਾਬ ਇੰਡੀਆ ਦੇ ਪੰਛੀ ਨਹੀਂ, ਇੱਥੇ ਬਾਹਰਲੀਆਂ ਕੰਟਰੀਆਂ ਤੱਕ ਦੇ ਪੰਛੀ ਆ। ਹੁਣ ਤੁਸੀਂ ਆਹ ਜਾਨਵਰ ਦੇਖ ਸਕਦੇ ਆ। ਵੀਰੇ, ਇਸ ਜਾਨਵਰ ਦਾ ਕੀ ਨਾਮ ਹੈ ਆਪਣਾ?
ਇਹ ਜਾਨਵਰ ਈਮੂ ਆ ਜੀ, ਇਹ ਆਸਟ੍ਰੇਲੀਆ ਦਾ ਰਾਸ਼ਟਰੀ ਜਾਨਵਰ ਆ ਜੀ।
ਅੱਛਾ ਜੀ, ਹੁਣ ਤੁਸੀਂ ਇਹ ਦੇਖੋ ਆਸਟ੍ਰੇਲੀਆ ਦੇ ਜਾਨਵਰ, ਇੱਧਰ ਚਿੜੀਆਂ ਜਿਹੜੀਆਂ ਆਪਾਂ ਰੰਗ ਬਿਰੰਗੀਆਂ ਚਿੜੀਆਂ, ਕਿਉਂਕਿ ਇੱਥੇ ਜਿਹੜੇ ਵੀ ਬਾਬਾ ਜੀ ਸੰਤ ਸੀ ਉਹਨਾਂ ਨੂੰ ਪੰਛੀ ਜਾਨਵਰ ਸਾਂਭਣ ਦਾ ਬਹੁਤ ਸ਼ੌਂਕ ਸੀ, ਜਿਹੜਾ ਮੈਂ ਕਹਿੰਦਾ ਪਿਛਲੇ 4-5 ਸਾਲ ਤੋਂ ਇਹ ਵਾਲਾ ਬਣਿਆ ਹੋਇਆ।
ਹਾਂਜੀ ਹਾਂਜੀ
ਤੇ ਤੁਸੀਂ ਇਸ ਚੀਜ਼ ਬਾਰੇ ਜ਼ਰੂਰ ਆਪਣੇ ਵਿਚਾਰ ਦਿਓ। ਆਜੋ ਆਪਾਂ ਨਾਲ ਦੀ ਨਾਲ ਚੱਲਦੇ ਹਾਂ ਅੱਗੇ, ਤੇ ਜ਼ਰੂਰ ਪੰਛੀਆਂ ਬਾਰੇ ਵੀ ਆਪਣੀ ਡਿਟੇਲ ਦਿੱਤੀ ਜਾਵੇ। ਤੇ ਵੀਰੇ, ਆਹ ਕਿਹੜੇ ਪੰਛੀ ਵੈਸੇ ਕਿਹੜੇ ਕਿਹੜੇ ਇੱਥੇ ਕਿਹੜੀ ਕਿਹੜੀ ਨਸਲ ਦੇ ਪੰਛੀ ਰੱਖੇ ਗਏ ਆ, ਜਾਨਵਰ ਰੱਖੇ ਗਏ ਆ, ਜ਼ਰੂਰ ਇਸ ਚੀਜ਼ ਬਾਰੇ ਦੱਸਿਓ।
ਹਾਂਜੀ। ਇਹ ਜੀ ਬੇਸਾਂ ਦੇ ਪਿਛਲੀ ਸਾਈਡ ਇਹ ਜੀ ਬੰਗਾਲ ਦੀਆਂ ਚਿੜੀਆਂ ਵਾ, ਇਸ ਸਾਈਡ ਹੀ ਚਿੜੀਆਂ ਵਾ, ਵੱਖ-ਵੱਖ ਜੈਬਰਾ ਚਿੜੀਆਂ ਵਾ ਜੀ।
ਅੱਛਾ, ਹੂੰ,
ਅਤੇ ਆਪਣੇ ਕੋਲ ਲਾਭੜ ਤੋਤੇ ਆ, ਕੋਕੋਟੇਲ ਆ ਜੀ, ਵੱਖ-ਵੱਖ ਨਸਲਾਂ ਦੇ ਬਾਹਰਲੇ ਜਾਨਵਰ ਰੱਖੇ ਹੋਏ ਆ, ਪੰਛੀ ਆ, ਚੂਹੇ ਵੀ ਆ ਬਾਹਰਲੇ ਜੀ, ਤੁਸੀਂ ਦੇਖ ਸਕਦੇ ਆ।
ਅੱਛਾ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵਾਂ ਬਈ ਆਹ ਚੂਹੇ ਜਿਹੜੇ ਵਾਈਟ ਕਲਰ ਦੇ ਚੂਹੇ ਹੁੰਦੇ ਨਾ, ਜਿਹੜੇ ਮੈਂ ਕਹਿੰਦਾ ਤਰਸਦੇ ਆ ਲੋਕ, ਤੇ ਮੈਂ ਕਹਿੰਦਾ ਬਾਬਾ ਜੀ ਨੂੰ ਇੰਨਾ ਸ਼ੌਂਕ ਸੀ, ਉੱਤੋਂ ਸੇਵਾਦਾਰ, ਕਿਉਂਕਿ ਸਾਰਿਆਂ ਤੋਂ ਵੱਡੀ ਸੇਵਾ ਹੁੰਦੀ ਸੇਵਾਦਾਰਾਂ ਦੀ। ਕਿਉਂਕਿ ਇਹ ਮੈਂ ਕਾਫੀ ਟਾਈਮ ਤੋਂ ਦੇਖ ਰਿਹਾ, ਕੋਈ ਪਾਣੀ ਪਿਆ ਰਿਹਾ, ਕੋਈ ਜਗ੍ਹਾ ਧੋ ਰਿਹਾ, ਕੋਈ ਜਿਵੇਂ ਬਿੱਠਾਂ ਹੋ ਜਾਂਦੀਆਂ, ਉਹ ਤੁਸੀਂ ਅੰਦਰ ਆਹ ਤੋਤਿਆਂ ਵਾਲੀ ਸਾਈਡ ਵੱਲ ਜ਼ਰੂਰ ਦੇਖਿਓ ਬਈ, ਜਿਵੇਂ ਬਿੱਠਾਂ ਵਗੈਰਾ ਥੱਲੇ ਕਰਦੇ ਤੇ ਪੰਛੀਆਂ ਉਹਨਾਂ ਦਾ ਮੈਂ ਕਹਿੰਦਾ ਬਿੱਠਾਂ ਦੀਆਂ ਸਾਫ਼ ਸਫਾਈਆਂ ਸਾਰਿਆਂ ਤੋਂ ਵੱਡੀ ਸੇਵਾ ਇਹਨਾਂ ਦੀ ਵੀ ਜ਼ਰੂਰ ਮੰਨੀ ਜਾਂਦੀ ਆ, ਕਿਉਂਕਿ ਸੇਵਾਦਾਰ ਸੇਵਾ ਕਰਦਾ ਨਾ, ਤਾਂ ਮੈਂ ਕਹਿੰਦਾ ਇਹ ਪੰਛੀਆਂ ਦਾ ਪਤਾ ਨਹੀਂ ਜੀਵ ਜੰਤੂ ਐਵੇਂ ਦੇ ਹੁੰਦੇ ਜਿਹੜੇ ਬੋਲ ਕੇ ਨਹੀਂ ਕੁਝ ਦੱਸ ਸਕਦੇ ਬਈ ਸਾਨੂੰ ਭੁੱਖ ਲੱਗੀ ਆ ਜਾਂ ਕੀ ਹੋਇਆ, ਪਰ ਇਹ ਸੇਵਾਦਾਰ ਜਿਹੜਾ ਮੈਂ ਕਹਿੰਦਾ ਯਾਰ ਧੰਨ ਸੇਵਾ ਇਹਨਾਂ ਦੀ, ਜਿਹੜੇ ਪੰਛੀ ਬੋਲ ਕੇ ਨਹੀਂ ਦੱਸ ਸਕਦੇ, ਪਰ ਇਹ ਭਰਾ ਜ਼ਰੂਰ ਉਹਨਾਂ ਦੀਆਂ ਮੈਂ ਕਹਿੰਦਾ ਦਰਦ ਸਮਝਦੇ ਆ, ਜੇ ਭੁੱਖ ਲੱਗਦੀ ਤਾਂ ਉਹਨਾਂ ਨੂੰ ਖਾਣ ਪੀਣ ਨੂੰ ਦਿੰਦੇ ਆ। ਤੇ ਵੀਰੇ ਆਜੋ ਆਪਾਂ ਅੱਗੇ ਵੀ ਦੇਖ ਲਈਏ, ਜਿਵੇਂ ਇੱਥੇ ਬਿੱਲੀਆਂ ਵੀ ਦੇਖੀਆਂ ਗਈਆਂ, ਸੁਣਨ ਚ ਆਇਆ ਬਾਹਰਲੀਆਂ ਬਿੱਲੀਆਂ ਤੱਕ ਵੀ ਇੱਥੇ ਹੈਗੀਆਂ ਵਾ।
ਹਾਂਜੀ ਹਾਂਜੀ, ਉਹ ਆਪਾਂ ਉੱਧਰਲੀ ਸਾਈਡ ਵੇਖ ਸਕਦੇ, ਉੱਧਰਲੀ ਬਾਹਰਲੀਆਂ ਬਿੱਲੀਆਂ ਜੀ।
ਬਿੱਲੀਆਂ ਕਿਹੜੀ ਸਾਈਡ ਆ? ਹਾਂ ਹਾਂ, ਆ ਜਿਵੇਂ ਖਰਗੋਸ਼ ਵਗੈਰਾ ਤੁਸੀਂ ਇੱਧਰ ਵੀ ਦੇਖ ਸਕਦੇ ਆ।
ਹਾਂਜੀ
ਮਤਲਬ ਕਿ ਯਾਰ ਮੈਂ ਕਹਿੰਦਾ ਰੂਹ ਖੁਸ਼ ਹੁੰਦੀ ਆ। ਇੱਥੇ ਪਹਿਲੀ ਵਾਰ ਜਗ੍ਹਾ ਤੇ ਆਏ ਆ, ਹੈ ਤਾਂ ਜ਼ਰੂਰ ਇੱਥੋਂ ਦੇ ਆ, ਪਰ ਪਹਿਲੀ ਵਾਰ ਅੱਜ Baba pala ji ਦੀ ਜਗ੍ਹਾ ਤੇ ਆਏ ਆ। ਤੁਸੀਂ ਆਹ ਦੇਖੋ ਖਰਗੋਸ਼ ਵਗੈਰਾ, ਇਹ ਵੀ ਨਸਲ ਕਾਫੀ ਮੈਂ ਕਹਿੰਦਾ ਇੱਥੇ ਆਪਾਂ ਪੰਜਾਬ ਇੰਡੀਆ ਦੇ ਵਿੱਚ ਤਾਂ ਦੇਖੀ ਨਹੀਂ ਗਾ ਕਦੇ, ਤੇ ਤੁਸੀਂ ਵੀ ਜ਼ਰੂਰ ਦੇਖਿਓ।
ਹਾਂਜੀ।
ਤੇ ਆਹ ਕਚੋਰਾਂ ਵਗੈਰਾ ਵੀ ਇੱਥੇ ਆ।
ਇਹ ਵਿਨੀਪੈਗ ਆ ਜੀ, ਇਹ ਵੀ ਵਿਨੀਪੈਗ ਆ ਜੀ, ਇਹਨਾਂ ਦਾ ਨਾਂ ਜਿਹੜੇ ਉਹ ਖਰਗੋਸ਼ਾਂ ਵਰਗੇ ਜੀ।
ਕਿਹੜੀ?
ਇਹ ਵਿਨੀਪੈਗ ਚੂਹੇ ਆ ਜੀ ਇਹ।
ਅੱਛਾ ਅੱਛਾ, ਇਹ ਕਚੋਰਾ ਨਹੀਂ ਮਤਲਬ?
ਨਹੀਂ ਜੀ, ਉਹ ਚਕੋਰਾ ਵਾ, ਇਹ ਵਿਨੀਪੈਗ ਆ ਇਹ।
ਅੱਛਾ, ਵਿਨੀਪੈਗ, ਓਕੇ ਓਕੇ।
ਹਾਂਜੀ, ਇਹ ਸੂਰ ਅਤੇ ਆਪਣੇ ਚੂਹਿਆਂ ਦਾ ਅਤੇ ਖਰਗੋਸ਼ਾਂ ਦਾ DNA ਇਕੱਠਾ ਜੀ, ਇਹ ਉਹਦੇ ਤੋਂ ਤਿਆਰ ਹੋਇਆ ਜਾਨਵਰ ਆ ਜੀ।
ਅੱਛਾ ਅੱਛਾ,
ਇਹ ਆਸਟ੍ਰੇਲੀਆ ਦਾ ਇਹ ਵੀ ਜੀ।
ਹੁਣ ਤੁਸੀਂ ਇਹ ਦੇਖੋ ਦੋਸਤੋ, ਐਵੇਂ ਦਾ ਜਾਨਵਰ, ਪਹਿਲੀ ਗੱਲ ਆ ਮੈਂ ਤੁਹਾਨੂੰ ਆਪ ਦੱਸਦਾ, ਮੈਂ ਅੱਜ ਫਸਟ ਟਾਈਮ ਕੁਝ ਐਵੇਂ ਦੇ ਜਾਨਵਰ ਆ ਜਿਹੜੇ ਮੈਂ ਪਹਿਲੀ ਵਾਰ ਦੇਖ ਰਿਹਾ, ਤੇ ਮੈਂ ਕਹਿੰਦਾ ਡਰ ਵੀ ਬਹੁਤ ਲੱਗਾ, ਕਿਉਂਕਿ ਉਵੇਂ ਦੇ ਜਿਹੜੇ ਜਾਨਵਰ ਤੁਰੇ ਫਿਰਦੇ ਆ ਉਹਨਾਂ ਨੂੰ ਦੇਖ ਕੇ ਮੈਂ ਕਹਿੰਦਾ ਸਾਨੂੰ ਆਪ ਖੁਦ ਡਰ ਲੱਗਦਾ ਪਿਆ। ਤੇ ਤੁਹਾਨੂੰ ਉਹ ਬਿੱਲੀਆਂ ਤੱਕ ਜ਼ਰੂਰ ਦਿਖਾਊਂਗਾ ਜਿਹੜੀਆਂ ਬਿੱਲੀਆਂ ਇੱਥੇ ਕੈਮਰਾਮੈਨ ਨੂੰ ਮੈਂ ਕਹੂੰਗਾ ਬਈ ਜ਼ੂਮ ਕਰਕੇ ਜ਼ਰੂਰ ਦਿਖਾਈ। ਇੱਕ ਜਿਹੜੇ ਮੈਂ ਕਹਿੰਦਾ ਭੂਰੀ ਰੰਗ ਦੀ ਬਿੱਲੀ ਕਦੇ ਸ਼ਾਇਦ ਤੁਸੀਂ ਨਹੀਂ ਦੇਖੀ ਹੋਣੀ, ਇਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਮੇਰੇ ਹਿਸਾਬ ਨਾਲ ਕਈਆਂ ਨੂੰ ਨਹੀਂ ਦਿਖਦੀ ਹੋਣੀ, ਕਿਉਂਕਿ ਜੰਗਲਾਂ ਦੇ ਵਿੱਚ ਇਹ ਚੀਜ਼ਾਂ ਮਿਲਦੀਆਂ। ਪਰ ਇਹ ਬਾਬਾ ਜੀ ਨੇ ਇੰਨਾ ਸ਼ੌਂਕ ਪੈਦਾ ਕੀਤਾ ਆ। ਤੁਸੀਂ ਆਹ ਦੇਖੋ ਬਾਰੀ ਦੇ ਵਿੱਚ ਵੀ ਆ ਬੈਰੀ ਵਾਲੇ ਨੂੰ ਜ਼ਰੂਰ ਦਿਖਾਈ। ਤੇ ਇੱਕ ਆਹ ਚੀਜ਼ ਰਹਿ ਗਈ ਆ, ਇਹ ਵੀਰੇ ਕੀ ਚੀਜ਼ ਆ, ਇਹ ਕਿਹੜੀ ਨਸਲ ਆ ਇਹ?
ਇਹ ਟਰਕੀ ਹੈ ਜੀ ਇਹ।
ਅੱਛਾ ਜੀ।
ਹਾਂਜੀ।
ਇਹ
ਇਹ ਵੀ ਆਸਟ੍ਰੇਲੀਆ ਦਾ ਜਾਨਵਰ ਹੈ ਜੀ।
ਹੁਣ ਤੁਸੀਂ ਇਹ ਦੇਖੋ, ਬਾਬਾ ਜੀ ਨੂੰ ਬਹੁਤ ਸ਼ੌਂਕ ਸੀ, ਇਹ ਨਹੀਂ ਇਕੱਲੇ ਆਪਣੇ ਇੱਥੋਂ ਦੇ ਜਾਨਵਰ ਰੱਖੇ ਆ, ਹਰ ਇੱਕ ਕੰਟਰੀਆਂ ਦੇ ਜਾਨਵਰ ਰੱਖੇ ਹੋਏ ਆ। ਤੇ ਤੁਸੀਂ ਜ਼ਰੂਰ ਜਿਹਨੂੰ ਵੀ ਜਿਸ ਜਿਸ ਜਾਨਵਰ ਦਾ ਜ਼ਰੂਰ ਪਤਾ, ਜਿਹਨੇ ਵੀ ਦੇਖਿਆ ਵੀ ਹੋਵੇ ਐਵੇਂ ਦੇ ਜਾਨਵਰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।